ਬਾਪੂ ਕੋਈ ਛੱਡ ਹੀ ਆਵੇ ਉਹਦੇ ਘਰੇ, ਵੀ ਉਹ ਬਜ਼ੁਰਗ ਆ, ਆਪ ਹੀ ਵੇਖ ਲਓ ਯਾਰ। ਦੋਸਤੋ, ਕਸਬੇ ਰਮਦਾਸ ਦੇ ਵਿੱਚ ਖੜਾ, ਜਿੱਥੇ ਪਰਸੋਂ ਇਹਨਾਂ ਨੂੰ ਕਿਹਾ ਸੀ ਦੋ ਦਿਨ ਪਹਿਲਾਂ ਕਿ ਫੀਡ ਦੀ ਜਿਹੜੀ ਡਿਮਾਂਡ ਆਈ ਸੀ, ਔਰ ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਫੀਡ ਸਾਡੇ ਕੋਲ ਪਈ ਆ, ਸੱਠ ਬੋਰੀਆਂ ਅੱਜ ਫੀਡ ਇੱਥੇ ਜਿਹੜੀ ਦਿੱਤੀ ਗਈ ਹੈ। ਔਰ ਇਹਦੇ ਨਾਲ ਨਾਲ ਇਹਨਾਂ ਨੂੰ ਇੱਕ ਚੀਜ਼ ਕਹੀ ਹੈ ਕਿ ਜਿਹੜੇ ਕੋਈ ਛੋਟੇ ਕਿਸਾਨ ਨੇ, ਜੇ ਉਹਨਾਂ ਦੀ ਲਿਸਟ ਕੋਈ ਸਾਨੂੰ ਜੈਨੂਅਨ ਮਿਲੇ ਤੇ ਅਸੀਂ ਖਾਦ ਤੇ ਬੀਜ ਦਾ ਜਿਹੜਾ ਬੰਦੋਬਸਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਅਦਾ ਅਸੀਂ ਲੀਡਰਾਂ ਵਾਂਗੂ ਕਰਦੇ ਨਹੀਂ ਪੱਕਾ, ਪਰ ਮੇਰੇ ਧਿਆਨ 'ਚ ਇਹ ਵੀ ਆਇਆ, ਜੋ ਇੱਥੇ ਦੱਸਿਆ ਨੌਜਵਾਨਾਂ ਨੇ, ਕਿ ਬਹੁਤੀ ਲੋੜ ਜਿਹੜੀ ਉਹ ਖਾਦ ਦੀ ਡਾਇਆ ਦੀ ਹੁੰਦੀ ਆ, ਬੀ ਤਕਰੀਬਨ ਹਰ ਕਿਸਾਨ ਨੇ ਆਪਣਾ ਬਚਾ ਕੇ ਰੱਖਿਆ ਹੁੰਦਾ ਵਾ। ਔਰ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਇਹ ਬਿਲਕੁਲ ਤੁਹਾਨੂੰ ਕੋਈ ਨੇਕ ਨੀਤੀ ਨਾਲ ਪਿੱਛੋਂ ਸਮਾਨ ਭੇਜਦਾ ਵਾ, ਔਰ ਜੇ ਤੁਹਾਡੇ ਕੋਲ ਬੀ ਵਾਕਿਆ ਹੀ ਹੁੰਦਾ ਵਾ ਤੇ ਫਿਰ ਆਪਾਂ ਉਹ ਉਜਾੜਾ ਨਾ ਕਰੀਏ। ਜੋ ਜੋ ਆਪਾਂ ਨੂੰ ਚਾਹੀਦਾ ਸਿਰਫ ਉਹੀ ਲਿਖਾਇਆ ਜਾਵੇ। ਬੀ ਸਾਰੇ ਹੀ ਦੱਸਦੇ ਵੀ ਹਰ ਬੰਦੇ ਨੇ ਆਪਣਾ ਇੰਤਜ਼ਾਮ ਕੀਤਾ ਹੁੰਦਾ ਵਾ, ਪਰ ਸਾਰੇ ਹੀ ਇੱਥੇ ਬੀ ਲਈ ਜਾਂਦੇ ਆ। ਕੋਈ ਤੇਰਾਂ ਸਾਢੇ ਤੇਰਾਂ ਸੌ ਦੀ ਉਹ ਬੋਰੀ ਆਉਂਦੀ ਆ, ਕਮ ਸੇ ਕਮ ਜੇ ਉਹੀ ਬਚਾ ਜਾਵੇ ਤੇ ਉਨੀ ਡਾਇਆ ਔਰ ਜਿਹੜੀ ਉਹ ਵੱਧ ਵੰਡੀ ਜਾਊਗੀ। ਸੋ ਇੰਨਾ ਕੁ ਆਪਣਾ ਅਖਲਾਕੀ ਫਰਜ਼ ਬਣਦਾ ਵਾ ਵੀ ਜਿਹੜੀ ਜਿਹੜੀ ਚੀਜ਼ ਹੈਗੀ ਆ ਸਾਡੇ ਕੋਲੋਂ, ਨਾ ਤੇ ਉਹਦੀ ਮੰਗ ਕੀਤੀ ਜਾਵੇ ਤੇ ਨਾ ਉਹ ਲਈ ਜਾਵੇ, ਨਾ ਕਿਸੇ ਨੂੰ ਉਹ ਦੇਣ ਲਈ ਮਜਬੂਰ ਕੀਤਾ ਜਾਵੇ। ਇਹ ਫੇਰ ਹੀ ਇੱਕ ਦੂਜੇ ਦਾ ਸੱਚਾ ਸੁੱਚਾ ਜਿਹੜਾ ਉਹ ਸਾਥ ਆ, ਨਹੀਂ ਤੇ ਫੇਰ ਐਵੇਂ ਮੈਂ ਐਵੇਂ ਉਹ ਸ਼ਬਦ ਬੋਲਣੇ ਨਹੀਂ ਚਾਹੁੰਦਾ ਵੀ ਲੁੱਟਣ ਵਾਲੀ ਗੱਲ ਆ, ਫਿਰ ਜੋ ਆਉਂਦਾ ਲਈ ਜਾਓ, ਭਾਵੇਂ ਉਹ ਕਿਸੇ ਚੀ- ਕੰਮ ਦੀ ਚੀਜ਼ ਹੈਗੀ ਵੀ ਆ ਜਾਂ ਨਹੀਂ ਹੈਗੀ। ਸੋ ਜੈਨੂਅਨ ਜਿਹੀਆਂ ਜਿਹੜੀਆਂ ਲਿਸਟਾਂ ਜੇ ਉਹ ਪਿੰਡਾਂ ਦੇ ਵਿੱਚੋਂ ਦਿੱਤੀਆਂ ਜਾਣ, ਅਸੀਂ ਅੱਗੇ ਦੇਣ ਵਾਲਿਆਂ ਨੂੰ ਅਪੀਲ ਕਰ ਸਕਦੇ ਹਾਂ। ਔਰ ਸਾਡੇ ਕੋਲ ਕੋਈ ਇਹੋ ਜਿਹੀ ਸੰਸਥਾ ਨਹੀਂ ਵੀ ਸਾਡੇ ਬੈਂਕ 'ਚ ਪੈਸੇ ਪਏ ਆ ਜਾਂ ਅਸੀਂ ਲੋਕਾਂ ਨੂੰ ਕਹਿ ਦਿੰਨੇ ਸਾਡੇ ਖਾਤੇ 'ਚ ਪਾ ਦਿਓ ਤੇ ਅਸੀਂ ਨੋਟ ਕਰਕੇ ਲੈ ਜਾਂਦੇ ਆ। ਸਾਨੂੰ ਕੋਈ ਕਹਿੰਦਾ ਵਾ, ਆਪਣੀ ਡਿਮਾਂਡ ਜਿਹੜੀ ਦੱਸਦਾ, ਤੇ ਅਸੀਂ ਸ਼ਾਮਾਂ ਨੂੰ ਜਿੱਦਾਂ ਹੁਣ ਬੋਲ ਦਿੱਤਾ ਵਾ ਤੇ ਅਗਲੇ ਦਿਨ ਸਾਨੂੰ ਫੋਨ ਆ ਜਾਂਦੇ ਰਾਤ ਤੱਕ, ਜਦੋਂ ਸਾਡੀ ਵੀਡੀਓ ਪੈ ਜਾਂਦੀ ਆ ਵੀ ਭਾਈ ਇਹ ਸੇਵਾ ਸਾਡੇ ਜਿੰਮੇ ਲਾ ਦਿਓ, ਕਿਉਂਕਿ ਦੇਣ ਵਾਲੇ ਵੀ ਬਹੁਤ ਬਲਵਾਨ ਆ ਤੇ ਬੇਅੰਤ ਆ, ਪਰ ਜੇ ਉਹਨਾਂ ਦਾ ਦਿੱਤਾ ਜਿਹੜਾ ਸਮਾਨ ਆ ਜਾਂ ਦਿੱਤਾ ਜਿਹੜੇ ਉਹਨਾਂ ਦੇ ਪੈਸੇ ਆ ਜਾਂ ਦਿੱਤੀ ਉਹਨਾਂ ਦੀ ਚੀਜ਼ ਆ, ਉਹ ਚੰਗੀ ਥਾਂ ਤੇ, ਚੰਗੀ ਥਾਂ ਮੇਰਾ ਕਹਿਣ ਦਾ ਮਤਲਬ ਹੈ ਵੀ ਲੋੜਵੰਦ ਦੇ ਹੱਥ 'ਚ ਜਾਵੇ, ਤੇ ਫਿਰ ਦੇਣ ਵਾਲਿਆਂ ਦਾ ਦਿਲ ਵੀ ਨਹੀਂ ਦੁਖਦਾ ਤੇ ਵੰਡਣ ਵਾਲਿਆਂ ਦਾ ਵੀ ਨਹੀਂ ਦੁਖਦਾ। ਫਿਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਜਿੰਨਾ ਕੋਲ ਬੀ ਹੈਗਾ, ਅੱਗੋਂ ਵੀ ਜਿਹੜੇ ਜਿਹੜੇ ਪਿੰਡ ਚੋਂ ਲਿਸਟ ਆਉਂਦੀ ਆ, ਉਹ ਫਿਰ ਬੀ ਦੀ ਡਿਮਾਂਡ ਨਾ ਕੀਤੀ ਜਾਵੇ। ਜਿੱਥੇ ਨਹੀਂ ਹੈਗਾ, ਜਿਨ੍ਹਾਂ ਦਾ ਬਿਲਕੁਲ ਹੀ ਸਾਰਾ ਖਰਾਬ ਹੋ ਗਿਆ ਵਾ, ਉਹ ਜ਼ਰੂਰ ਲਿਖ ਦੇਣ, ਪਰ ਇਹ ਇੱਕ ਦੂਜੇ ਦਾ ਬਚਾਅ ਕੀਤਾ ਜਾਵੇ। ਇਹ ਕੋਈ ਮਤਲਬ ਸਰਕਾਰੀ ਰਾਸ਼ਨ ਨਹੀਂ ਹੈਗਾ ਜਾਂ ਸਰਕਾਰੀ ਸਮਾਨ ਨਹੀਂ ਹੈਗਾ ਵੀ ਜੋ ਆਉਂਦਾ ਮਤਲਬ ਇਹ ਸਾਡਾ ਵੀ ਸਰਕਾਰ ਨੂੰ ਟੈਕਸ ਦਿੱਤੇ ਆ ਤੇ ਉਹਦੇ ਬਦਲੇ ਸਾਨੂੰ ਮਿਲਣ ਡਿਆ ਵਾ। ਇਹ ਬਹੁਤ ਕਿਸੇ ਨੇ ਦਸਵੰਧ ਕੱਢ ਕੇ ਤੇ ਤੁਹਾਡਾ ਦਰਦ ਵੇਖ ਕੇ ਕੁਝ ਦਿੰਦਾ।
ਤੁਹਾਡੀ ਪੀੜਾ ਵੇਖ ਕੇ ਕੋਈ ਦਿੰਦਾ। ਜਦੋਂ ਹਾਲਾਤ ਇਹੋ ਜਿਹੇ ਬਣੇ ਸੀ ਪਾਣੀਆਂ ਦੇ ਵਿੱਚ, ਸਾਰੇ ਹੀ ਭੱਜ ਗਏ ਇੱਥੋਂ। ਜਦੋਂ ਜਦੋਂ ਪਾਣੀ ਲੱਥਾ, ਹੁਣ ਤੇ ਦੁਨੀਆ ਲੱਗਣ ਡਿਆ ਵੀ ਦੁਨੀਆ ਆਮ ਹੀ ਤੁਰੀ ਫਿਰਦੀ ਆ। ਇਹਨਾਂ ਦੇ ਉੱਤੇ ਬਹੁਤੇ ਲੋਕ ਸਮਝਦੇ ਵੀ ਇਹਨਾਂ ਨੂੰ ਦੇਣ ਦਾ ਵੀ ਕੋਈ ਫਾਇਦਾ ਨਹੀਂ, ਪਰ ਜ਼ਮੀਨੀ ਹਾਲਾਤ ਜਿਹੜੇ ਬੜੇ ਖਰਾਬ ਆ। ਹੁਣ ਵੀ ਜਿੱਥੇ ਜਿੱਥੇ ਘਰ ਬਣਨ ਵਾਲੇ, ਅਸੀਂ ਕੋਸ਼ਿਸ਼ ਕਰ ਲੈਂਦੇ ਵੀ ਪਿੰਡਾਂ 'ਚ ਇੱਕ ਦੋ ਘਰ ਵੀ ਬਣਾ ਦਿੱਤੇ ਜਾਣ। ਬਹੁਤ ਸਾਰੀਆਂ ਲੋੜਾਂ ਨੇ, ਬਹੁਤ ਸਾਰੇ ਲੋਕਾਂ ਨੂੰ ਮਤਲਬ ਬਹੁਤ ਮੁਸ਼ਕਲਾਂ ਦਾ ਜਿਹੜਾ ਗੁਜ਼ਾਰਾ ਕਰਨਾ ਪੈਂਦਾ। ਪਿੱਛੇ ਵੀ ਮੈਂ ਦੱਸ ਕੇ ਆਇਆ ਵੀ ਛੇ ਕੁੜੀਆਂ ਇੱਕ ਘਰ ਦੇ ਵਿੱਚ ਤੇ ਬਾਥਰੂਮ ਨਹੀਂ ਹੈਗਾ। ਉਹ ਮੁੰਡੇ ਦੇ ਉਡੀਕਣ ਦੇ ਵਿੱਚ ਵਿੱਚ ਹੀ ਉਹਨੇ ਛੇ ਜਿਹੜੇ ਉਹ ਬੱਚੇ ਕਰ ਲਏ। ਮਤਲਬ ਇਹੋ ਜਿਹੇ ਹਾਲਾਤ ਨੇ ਤੇ ਇਹੋ ਜਿਹੀ ਅਨਪੜ੍ਹਤਾ ਤੇ ਇਹੋ ਜਿਹੀ ਗਰੀਬੀ ਆ ਵੀ ਘਰ ਰੋਟੀ ਵੀ ਨਹੀਂ ਖਾਣ ਨੂੰ। ਅੱਠ ਦਸ ਹਜ਼ਾਰ ਰੁਪਈਆ ਉਹ ਬੰਦਾ ਮਤਲਬ ਪੈਸੇ ਲੈਂਦਾ ਆਪਣੀ ਤਨਖਾਹ, ਜਿਹਦੇ ਨਾਲ ਸਾਰਾ ਟੱਬਰ ਉਹ ਗੁਜ਼ਾਰਾ ਕਰਦਾ ਵਾ। ਨੌ ਜੀ ਨੇ ਉਸ ਘਰ ਦੇ ਵਿੱਚ। ਸੋ ਮੇਰੀ ਬੇਨਤੀ ਆ ਵੀ ਜੇ ਕੁਝ ਬਚਿਆ ਜਾਂਦਾ ਤੇ ਉਹਨੂੰ ਜ਼ਰੂਰ ਬਚਾਇਆ ਜਾਵੇ, ਤਾਂ ਜੋ ਉਹ ਲੋੜਵੰਦਾਂ ਦੇ ਹੱਥਾਂ 'ਚ ਜਾਵੇ। ਧੰਨਵਾਦ।